ਦੇਖੋ ਜੀ, ਮੈਂ ਉੱਥੇ ਜਿਹੜੇ ਮੁੱਦੇ ਇਹ ਰੱਖੇ ਕਿ ਕੇਂਦਰ ਲਗਾਤਾਰ ਜਿਹੜੇ ਪੰਜਾਬ ਦੇ ਬੜੇ ਸੈਂਸਿਟਿਵ ਮੁੱਦੇ ਆ, ਉਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਟੈਂਪਰੇਚਰ ਹੈ, ਪੰਜਾਬ ਦੇ ਲੋਕਾਂ ਦੀ ਪੇਸ਼ੈਂਸ ਹੈ ਜਿਹੜੀ ਉਹ ਟੈਸਟ ਕਰ ਰਹੇ ਆ। ਭਾਵੇਂ ਉਹ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਕੇਂਦਰੀਕਰਨ ਦੀ ਗੱਲ ਚੱਲੀ, ਫਿਰ ਜਿਹੜੀ ਸੈਨੇਟ ਹੈ, ਇਲੈਕਟਡ ਸੈਨੇਟ, ਉਹਨੂੰ ਭੰਗ ਕਰਨ ਦੀ ਗੱਲ ਚੱਲੀ, ਤੇ ਸਭ ਤੋਂ ਸੰਵੇਦਨਸ਼ੀਲ ਜਿਹੜਾ ਬੜਾ ਕ੍ਰਿਟੀਕਲ, ਬੜਾ ਗੰਭੀਰ ਮੁੱਦਾ ਹੈ ਕਿ ਜੀ ਜਿਹੜਾ ਚੰਡੀਗੜ੍ਹ ਆ, ਉਹਦਾ ਸਟੇਟਸ ਜਿਹੜਾ ਉਹ ਬਦਲ ਦੇਣਾ, ਕਿਉਂਕਿ ਅੱਜ ਜੋ ਪੰਜਾਬ ਦਾ ਗਵਰਨਰ ਹੈ ਉਹੀ ਚੰਡੀਗੜ੍ਹ ਦਾ ਗਵਰਨਰ ਲੱਗਦਾ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਬਹੁਤੇ ਪੰਜਾਬ ਤੋਂ ਲੱਗਦੇ ਆ, ਕਿ ਉਹਦਾ ਜੀ ਜਿਹੜਾ ਸਟੇਟਸ ਹੈ ਉਹ ਯੂਟੀ ਵਾਲਾ ਕਰ ਦੇਣਾ ਤੇ ਉੱਥੇ ਲੈਫਟੀਨੈਂਟ ਗਵਰਨਰ ਹੈ ਜਿਹੜਾ ਉਹ ਲੱਗੂਗਾ। ਇਹ ਮਤਲਬ ਕਿ ਮੈਂ ਅੱਜ ਇੱਕ ਉੱਥੇ ਹੀ ਗੱਲ ਰੇਜ਼ ਕੀਤੀ ਕਿ ਚੱਲਣਾ ਤਾਂ ਆਪਾਂ ਨੂੰ ਇਸ ਪਾਸੇ ਨੂੰ ਚਾਹੀਦਾ ਸੀ ਕਿ ਜੋ ਵਾਅਦਾ ਸੀਗਾ, ਕਿਉਂਕਿ ਪੰਜਾਬ ਦੇ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਉਹ ਬਣਾਇਆ ਗਿਆ, ਕਿ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ, ਤੇ ਚੱਲ ਆਪਾਂ ਪੁੱਠੇ ਪਾਸੇ ਨੂੰ ਪਏ। ਸੋ ਮੈਂ ਹੀ ਉੱਥੇ ਮੰਗ ਰੱਖੀ ਹੈ ਕਿ ਦਹਾਕਿਆਂ ਪੁਰਾਣਾ ਵਾਅਦਾ ਹੈ ਕਿ ਸਾਡੇ ਪੰਜਾਬ 'ਚ ਨਾਅਰਾ ਵੀ ਲੱਗਦਾ ਰਿਹਾ ਕਿ ਟਹਿਕੇ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਇਹ ਸਮਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਜਿਹਦੇ ਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਦੀ ਹੀ ਰਾਜਧਾਨੀ ਸੀ, ਤੇ ਉਹ ਪੰਜਾਬ ਨੂੰ ਪੂਰਨ ਤੌਰ ਤੇ ਉਹ ਦਿੱਤਾ ਜਾਵੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਕਲੌਤਾ ਪੰਜਾਬ ਐਸਾ ਸੂਬਾ ਹੈ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ। ਤੁਸੀਂ ਦੇਖੋ ਵੀ ਜਿਹੜੇ ਸੂਬੇ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਹੋਣ, ਜਿਹਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਹੋਵੇ, ਉਸ ਸੂਬੇ ਕੋਲੇ ਆਪਣੀ ਰਾਜਧਾਨੀ ਨਾ ਹੋਵੇ, ਇਹ ਬਹੁਤ ਵੱਡੀ ਪੰਜਾਬ ਦੇ ਨਾਲ ਬੇਇਨਸਾਫੀ ਹੈ। ਸੋ ਅੱਜ ਮੈਂ ਹੀ ਸਦਨ ਦੇ ਅੰਦਰ ਮੰਗ ਕੀਤੀ ਹੈ ਕਿ ਜਿਹੜਾ ਪੰਜਾਬ ਦੀ ਇਹ ਮੰਗ ਨਹੀਂ, ਪੰਜਾਬ ਦਾ ਹੱਕ ਹੈ, ਜਿਹੜਾ ਚੰਡੀਗੜ੍ਹ ਹੈ ਪੂਰਨ ਤੌਰ ਤੇ ਪੰਜਾਬ ਨੂੰ ਦਿੱਤਾ ਜਾਵੇ।
सर, वहीं हरसिमरत कौर बादल ने जिस तरीके से नशे के विरुद्ध संसद में मुद्दा उठाया, उन्होंने कहा है कि आजकल पंजाब की कंडीशन ये है कि हर घर में नशा जो है वो लिखा हुआ है कि यहाँ पर नशा बिकता है, लेकिन पुलिस कोई कार्रवाई नहीं कर रही है। उन्होंने बीएसएफ की भी तारीफ जो है वो की है कि जो बीएसएफ कहीं ना कहीं वहाँ पर ड्रग्स जो है वो पकड़ती है। इसको आप
और केंद्र इसको चला रहा है।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਰਾ ਪੰਜਾਬ ਜਾਣਦਾ ਕਿ ਪੰਜਾਬ ਦੇ ਵਿੱਚ ਜੇ ਚਿੱਟੇ ਵਰਗੇ ਨਸ਼ੇ ਆਏ ਤਾਂ ਕਿਹੜੀਆਂ ਸਰਕਾਰਾਂ ਦੇ ਵਿੱਚ ਆਏ ਤੇ ਕਿਹੜੇ ਲੀਡਰਾਂ ਦੇ ਉਹਦੇ ਵਿੱਚ ਨਾਮ ਜਿਹੜੇ ਆ ਉਹ ਆਉਂਦੇ ਰਹੇ ਆ। ਇੱਥੋਂ ਤੱਕ ਕਿ ਡਰੱਗ ਪੈਡਲਰ ਵੀ ਜਿਹੜੇ ਆ ਸ਼ਰੇਆਮ ਇਹਨਾਂ ਲੋਕਾਂ ਦੇ ਨਾਮ ਨੇ ਉਹ ਲੈਂਦੇ ਰਹੇ ਆ। ਸੋ ਚਿੱਟੇ ਦੇ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ ਜੋ ਬਾਦਲ ਪਰਿਵਾਰ ਗੱਲ ਕਰਦਾ, ਮੈਨੂੰ ਲੱਗਦਾ ਵੈਸੇ ਹੀ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਪਰ ਜਿਹੜੀ ਗੱਲ ਦੂਸਰੀ ਅੱਜ ਬੀਬਾ ਜੀ ਨੇ ਉੱਥੇ, ਹਰਸਿਮਰਤ ਕੌਰ ਬਾਦਲ ਜੀ ਨੇ ਕੀਤੀ, ਉਹਨੇ ਵਾਕਈ ਮੈਨੂੰ ਤਾਂ ਆਪਦੇ ਆਪ ਨੂੰ ਮੈਨੂੰ ਤੇ ਹੈਰਾਨੀ ਹੋਈ ਵੀ ਇਹ ਕਹਿ ਕਿੱਦਾਂ ਸਕਦੇ ਆ, ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਕਿ ਜਿੰਨੇ ਵੀ ਪੰਜਾਬ ਤੋਂ ਸੰਸਦ ਮੈਂਬਰ ਇੱਥੇ ਆਉਂਦੇ ਰਹੇ ਆ, ਭਾਵੇਂ ਨੈਸ਼ਨਲ ਪਾਰਟੀ ਦੇ ਨਾਲ।